सतना श्री वाहि गुरु साहेबजी सोरठ महला पहला जिनी सतगुर सेव प्यार तिनि काथ तरे जिन ठाक न पाई प ਅਮਰਤ ਰਾਸਨਾ ਹਰੇ ਜਿਨ ਨੇ ਸਤਗੁਰ ਸੇਵਿਆ ਪਿਆਰੇ تن ਕੇ ਸਾਥ ਚਰੇ னா பாய பி அமிர்தரி பூடே பார்பி பியார தாரே நத ਏ ਤੂੰ ਹੈ ਸਲਾਹਣਾ ਪਿਆਰੀ ਈ ਤੇਰੀ ਸਲਾਹਾ ਵੇਣ ਬੋਹਸਾ ਪ ਡੁਬਿਆ ਪਿਆਰੀ ਕੰਦੀ ਪਾਇ ਕਾਹਾ ਸਲਾਹੀ ਸਹਲਾਹਣਾ ਪਿਆਰੇ ਦੂਜਾ ਆਵਰ ਨਾ ਕੋਏ ਮੇਰੇ ਪ੍ਰਵ ਸਹਲਾਹਨ ਸੇ ਫਲੇ ਪਿਆਰੇ ਸ਼ਬਦ ਰਤੀ ਰੰਗ ਹੋਏ ਜਿਸ ਕੀ ਸੰਗਤ ਜੇ ਮਿਲੇ ਪਿਆਰੀ ਅਰਾਸ ਲੈ ਤਤ ਵਿਲੋਏ ਪਤ ਪਰਬਾਨਾ ਸਾਜ ਕਾ ਪਿਆਰੀ ਨਾਮ ਸਚਾਨੀ ਸਾਨ ਆਇਆ ਲਿਖ ਲੈ ਜਾਵਣਾ ਪਿਆਰੇ ਹੁਕਮੇ ਹੁਕਮਾ ਪਛਾਨ ਗੁਰ ਦੇ ਨ ਹੁਕਮ ਨਾ 부ਝਿਆ ਪਿਆਰੇ ਸਾਚੇ ਸਾਚਾ ਤਾੜ ਹੁਕਮੈ ਅੰਦਰ ਨਿਮਿਆ ਪਿਆਰੀ ਹੁਕਮੈ ਉਧਰ ਮਜਾਰਾ ਹੁਕਮੈ ਅੰਦਰ ਜਮਿਆ ਪਿਆਰੀ ਉਦੋਂ ਸਰਕਾਰ ਪਾਰ ਘਰ ਮੁਖ ਧਰ ਕੇ ਜਾਣੀਏ ਪਿਆਰੀ ਚੱਲ ਕਾਰਜ ਸਾਰ ਹੁਕਮ ਅੰਦਰ ਆਇਆ ਪਿਆਰੀ ਹੁਕਮੇ ਜਾਹੋ ਜਾਏ ਹੁਕਮੇ ਬਨ ਚਲਾਈਏ ਪਿਆਰੀ ਮਨਮਖ ਲਹਿਸ ਜਾਏ ਹੁਕਮੇ ਸ਼ਬਦ ਪਛਾਣੀਏ ਪਿਆਰੀ ਦਰਗਾਹ پیدا جاءੇ ਹੁਕਮੇ ਗਣਤ ਗਣਾਈਏ ਪਿਆਰੇ ਹੁਕਮੇ ਹੋ ਮੈਂ ਦੋਈ ਹੁਕਮੇ ਪਵ ਪਵਾਈਏ ਪਿਆਰੇ ਆਗਣ ਮੁੱਠੀ ਰੋਏ ਓਕਮਾਸ ਜਾਪੈ ਸ਼ਾ ਕਾ ਪਿਆਰੀ ਸੱਚ ਮਿਲ ਬੜਿਆਈ ਹੋਏ ਆਖਣ ਆਖਾ ਆਖੀਏ ਪਿਆਰੀ ਕਿਆ ਸੁਣੀਐ ਸਚਨਾ ਜਿੰਨੇ ਸੋ ਸਹਲਾ ਹੈ ਪਿਆਰੀ ਆਤਨ ਬਲੇ ਹਾਰੇ ਜਾ ਨਾ ਮਿਲ ਸੰਤੋ ਕੀਆ ਪਿਆਰੀ ਨਦਰੀ ਮੇਲ ਮਿਲਾ ਕਾਇਆ ਕਾਗਦ ਜੇਤੀਆ ਪਿਆਰੇ ਮਾਨਮਸਵਾਣੀ ਤਾਰ ਲਲਤਾ ਲੇਖਣ ਸੱਚ ਕੀ ਪਿਆਰੇ ਅਰਗੁਣਾ ਲਿਖਾ ਵਿਚਾਰ ਚਾਨ ਲੇਖੀ ਨਾਨਕਾ ਪਿਆਰੇ ਸਾਚ ਲਿਖੈ ਉਰਤਾਰ ਕਾਇਆ ਕਾਗਦ ਜੇਤੀਆ ਪਿਆਰੀ ਆ ਨਮ ਸੁਵਾਣੀ ਤਾਰ ਲਲਤਾ ਲੇਖਣ ਸਾਥ ਕੀ ਪਿਆਰੇ ਅਰਗੁਣਾ ਲਿਖਾ ਵਿਚਾਰ ਸਾਨ ਲੇਖਾਰੀ ਨਾਨਕਾ ਪਿਆਰੇ ਸਾਚੇ ਲਿਖਿਆ ਔਰ ਤਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ